ਇੰਨੀ ਇੰਨੀ ਦੂਰੋਂ ਸੰਗਤ ਚੱਲ ਕੇ ਆ ਰਹੀ ਹੈ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈਗੇ ਆ ਵੀ ਸਾਡੀ ਸੇਵਾ ਲੱਗਦੀ ਹੈ। ਅਸੀਂ ਇਹਨਾਂ ਜੋੜੇ ਪਰ ਪਰ ਕਰਦੇ ਹਾਂ ਔਰ ਆਪਣੇ ਮੱਥੇ ਨੂੰ ਲਾ ਕੇ ਘਰ ਪੂਰੀ ਸੇਵਾ ਲੈ ਕੇ ਜਾਂਦੇ ਹਾਂ।
ਭਾਜੀ, ਜਿਹੜਾ ਪ੍ਰਬੰਧਕ ਕਮੇਟੀ ਵੱਲੋਂ ਜੋੜਾ ਘਰ ਆ ਨਾ, ਉਹ ਵੀ ਤੇ ਯਾਨੀ ਕਿ ਭਰ ਜਾਂਦੇ ਆ, ਤਾਂ ਕਰਕੇ ਅਸੀਂ ਇੱਥੇ ਜਿਹੜੇ ਆ ਇਹ ਜੋੜਾ ਘਰ ਟੈਂਪਰੇਰੀ ਬਣਾ ਲਈਦਾ ਵਾ, ਸੰਗਤ ਜਿਆਦੀ ਜਿਆਦੀ ਕਰਕੇ।
ਉਦੋਂ ਵੱਧ ਤੋਂ ਵੱਧ ਛੇ ਸੱਤ ਸੌ ਹੀ, ਅੱਜ ਦੀ ਗਿਣਤੀ ਦੇ ਵਿੱਚ ਅਸੀਂ ਤਿੰਨ ਹਜ਼ਾਰ ਦੇ ਕਰੀਬ ਚ ਅਸੀਂ ਜੋੜਾ ਲਾਇਆ ਵਾ। ਤੇ ਜਦੋਂ ਨਾ ਕਿ ਕੋਈ ਲੈ ਵੀ ਜਾਂਦਾ, ਫਿਰ ਅਸੀਂ ਉਹ ਨੰਬਰ ਬੰਨ ਲੈਨੇ ਆ। ਨੰਬਰ ਬੰਨ ਕੇ ਘੱਟੋ ਘੱਟ ਸਾਨੂੰ ਪੰਜ ਛੇ ਛੇ ਹਜ਼ਾਰ ਜੋੜਾ ਬੱਝਣਾ ਪੈਂਦਾ।
ਅਸੀਂ ਛੇ ਵਜੇ ਤੱਕ ਜੋੜੇ ਘਰ ਸੇਵਾ ਕਰੀਦੀ ਇੱਥੇ, ਅੱਠ ਵਜੇ ਤੋਂ ਲੈ ਕੇ ਛੇ ਵਜੇ ਤੱਕ। ਸਵੇਰੇ ਅੱਠ ਵਜੇ ਜੋੜੇ ਘਰ ਚਾਲੂ ਹੋ ਜਾਂਦਾ ਤੇ ਸ਼ਾਮੀ ਛੇ ਵਜੇ ਤੱਕ ਜੋੜੇ ਘਰ ਲੱਗਿਆ ਰਹਿੰਦੇ ਆ।
ਸਿੰਘ ਕਰਾਈ ਜਾਂਦੇ ਸਭ ਤੋਂ ਵਧੀਆ ਜੀ। ਸਾਰੀ ਸੰਗਤ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਇੱਥੇ ਸਾਰੀ ਸੰਗਤ ਪਹੁੰਚਿਆ ਕਰੋ, ਸੇਵਾ ਕਰਿਆ ਕਰੋ ਬਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਦੇ ਬਾਹਰ ਤੇ ਦੱਸ ਦਈਏ ਕਿ ਅੱਜ ਖਾਸ ਤੌਰ ਦੇ ਉੱਤੇ ਇਤਵਾਰ ਦੇ ਦਿਨ ਜੋ ਚੁਪਹਿਰਾ ਸਾਹਿਬ ਕੱਟਣ ਲਈ ਸੰਗਤ ਲੱਖਾਂ ਦੀ ਤਾਦਾਦ ਦੇ ਉੱਤੇ ਜੋ ਗੁਰਦੁਆਰਾ ਸ਼ਹੀਦਗੰਜ ਸਾਹਿਬ ਪਹੁੰਚਦੀ ਹੈ, ਤਾਂ ਗੁਰੂ ਘਰ ਦੇ ਜਿਹੜੇ ਜੋੜੇ ਘਰ ਨੇ ਉਹ ਇੰਨੀ ਕੁ ਜ਼ਿਆਦਾ ਸੰਗਤ ਹੋਣ ਕਰਕੇ ਕਿ ਉਹ ਭਰ ਜਾਂਦੇ ਨੇ, ਤੇ ਉਸ ਤੋਂ ਬਾਅਦ ਜੋ ਆ ਬਾਹਰ ਵੀ ਸੰਗਤਾਂ ਵੱਲੋਂ ਆਪਣੇ ਪੱਧਰ ਦੇ ਉੱਤੇ ਜਿਹੜੀ ਸੇਵਾ ਨਿਭਾਈ ਜਾਂਦੀ ਹੈ। ਇਸ ਵਕਤ ਤੁਸੀਂ ਵੇਖ ਸਕਦੇ ਹੋ ਜਿੱਥੇ ਜਿਸ ਜਗ੍ਹਾ ਤੇ ਆਪਾਂ ਮੌਜੂਦ ਆ, ਇੱਕ ਆਮ ਸੜਕ ਆ ਤੇ ਇਸ ਸੜਕ ਦੇ ਉੱਤੇ ਇੱਕ ਜੋੜੇ ਘਰ ਦੀ ਸੇਵਾ ਨਿਭਾਉਂਦੇ ਜੋ ਗੁਰਸਿੱਖ ਵੀਰ ਹੈਗੇ ਨੇ, ਇਹਨਾਂ ਵੱਲੋਂ ਜਿਹੜਾ ਇੱਥੇ ਆ ਕੇ ਤਿੰਨ ਹਜ਼ਾਰ ਦੇ ਕਰੀਬ ਜਿਹੜੇ ਜੋੜਿਆਂ ਦੀ ਸੇਵਾ ਇੱਥੇ ਨਿਭਾਈ ਜਾਂਦੀ ਆ। ਤਾਂ ਜਿੱਥੇ ਕਿ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਨੌਜਵਾਨ ਵੀ ਇੱਥੇ ਆਉਂਦੇ ਨੇ, ਉੱਥੇ ਹੀ ਵੱਖ-ਵੱਖ ਸ਼ਹਿਰਾਂ ਤੋਂ, ਗੁਰਦਾਸਪੁਰ, ਬਟਾਲੇ ਤੋਂ ਵੀ ਜਿਹੜੇ ਬਜ਼ੁਰਗ ਇੱਥੇ ਖਾਸ ਤੌਰ ਦੇ ਉੱਤੇ ਪਹੁੰਚਦੇ ਨੇ। ਤੇ ਸਾਡੇ ਨਾਲ ਕੁਝ ਬਜ਼ੁਰਗ ਵੀ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਕਿੱਥੋਂ ਆਉਂਦੇ ਹੋ ਤੁਸੀਂ ਅੱਜ ਦੇ ਦਿਨ, ਤਾਂ ਜਿਹੜੀ ਸੇਵਾ ਕਰ ਰਹੇ ਹੋ, ਕੀ ਕਹਿਣਾ ਚਾਹੋਗੇ ਸੇਵਾ ਬਾਰੇ?
ਵੇਖੋ ਜੀ, ਮੈਨੂੰ ਬਹੁਤ ਚੰਗਾ ਲੱਗਦਾ ਜੀ, ਮੈਂ ਸੰਗਤ ਦੇ ਵਿੱਚ ਦਰਸ਼ਨ ਕਰਦਾ ਜੀ, ਮੈਨੂੰ ਮੈਨੂੰ ਬੜਾ ਸੁਕੂਨ ਮਿਲਦਾ ਜੀ। ਹਾਂਜੀ, ਤੇ ਮੈਂ ਬਟਾਲੇ ਤੋਂ, ਗੁਰੂ ਨਾਨਕ ਕਲੋਨੀ, ਜਲੰਧਰ ਰੋਡ, ਬਟਾਲੇ ਤੋਂ ਆਉਂਦਾ ਜੀ ਮੈਂ। ਹਾਂਜੀ, ਬਾਕੀ ਮਹਾਰਾਜ ਜੋ ਬਾਬਾ ਦੀਪ ਸਿੰਘ ਕਰਾਈ ਜਾਂਦੇ ਸਭ ਤੋਂ ਵਧੀਆ ਜੀ। ਸਾਰੀ ਸੰਗਤ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਇੱਥੇ ਸਾਰੀ ਸੰਗਤ ਪਹੁੰਚਿਆ ਕਰੋ, ਸੇਵਾ ਕਰਿਆ ਕਰੋ ਬਸ।
ਹਰ ਐਤਵਾਰ ਨੂੰ ਬਟਾਲੇ ਤੋਂ ਇੱਥੇ ਪਹੁੰਚਦੇ ਜੇ?
ਹਾਂਜੀ, ਐਤਵਾਰ ਜੀ, ਸਾਰੇ ਐਤਵਾਰ, ਹਰ ਐਤਵਾਰ ਆਈਦਾ ਜੀ। ਵੀ ਸੰਗਤ ਨੂੰ ਸਾਰੇ ਆਣ ਕੇ ਨਾ ਕੇ ਮਹਾਰਾਜ ਨਮਸਕਾਰ ਕਰੀਦਾ ਵੀ ਜੋੜਿਆਂ ਦੇ ਆਣ ਕੇ ਚਰਨ।
ਜੋ ਲੋਕ ਹੁੰਦੇ ਨੇ ਉਹਨਾਂ ਵੱਲੋਂ ਹੁੰਦਾ ਕਿ ਐਤਵਾਰ ਵਾਲੇ ਦਿਨ ਆਪਣੇ ਪਰਿਵਾਰ ਨੂੰ ਟਾਈਮ ਦਿੱਤਾ ਜਾਵੇ, ਕਿਤੇ ਬਾਹਰ ਚੱਲਦੇ ਆ, ਤਾਂ ਤੁਸੀਂ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚਦੇ ਹੋ, ਕੀ ਕਹਿਣਾ ਚਾਹੋਗੇ?
ਅਸੀਂ ਦੂਰ ਦੂਰ ਤੋਂ ਅਸੀਂ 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 ਦੂਰ ਦੂਰ ਤੋਂ ਸੰਗਤ ਆਉਂਦੀ ਹੈ ਤੇ ਅਸੀਂ ਆਖਦੇ ਹਾਂ ਵੀ ਤੁਸੀਂ ਦੋ ਦੋ ਚਾਰ ਚਾਰ ਜਿੰਨੇ ਵੀ ਸੰਗਤ ਨੂੰ ਕਹਿੰਦੇ ਤੇ ਤੁਸੀਂ ਨਾਲ ਲਾਇਆ ਕਰੋ, ਕਿਉਂਕਿ ਇੱਥੇ ਹੀ ਸਭ ਕੁਝ ਆ, ਠੀਕ ਹੈ ਨਾ?
ਦੇਖੋ ਜੀ, ਪਰਿਵਾਰ ਤੋਂ ਵੱਧ ਟਾਈਮ ਗੁਰੂ ਘਰ ਗਿਆ।
ਘਰ ਘਰ ਬਹਿ ਕੇ ਕੋਈ ਟਾਈਮ ਬਤੀਤ ਨਹੀਂ ਹੁੰਦਾ। ਇੱਥੇ ਸੰਗਤ ਦਾ ਸੇਵਾ ਕਰੋ ਤੇ ਮਹਾਰਾਜ ਦਾ ਨਾਮ ਲਓ ਤੇ ਮਹਾਰਾਜ ਜੋੜੇ ਸੇਵਾ ਹੀ ਕਰ ਸਕਦੇ ਨੇ। ਵਾਹਿਗੁਰੂ ਜੀ।
ਜੀ, ਤਾਂ ਵਾਹਿਗੁਰੂ ਜੀ ਕੀ ਕਹਿਣਾ ਚਾਹੋਗੇ, ਤੁਸੀਂ ਵੀ ਇੱਥੇ ਸੇਵਾ ਕਰ ਰਹੇ ਹੋ, ਤਾਂ ਅਕਸਰ ਇਤਵਾਰ ਵਾਲੇ ਦਿਨ ਜੋ ਕਈ ਲੋਕਾਂ ਨੂੰ ਇਹ ਹੁੰਦਾ ਕਿ ਜੋ ਆਪਾਂ ਆਪਣੇ ਪਰਿਵਾਰ ਦੇ ਨਾਲ ਕਿਤੇ ਬਾਹਰ ਚੱਲੀਏ, ਘੁੰਮ ਫਿਰ ਕੇ ਆਈਏ, ਤਾਂ ਵਿਸ਼ੇਸ਼ ਤੌਰ ਦੇ ਉੱਤੇ ਗੁਰੂ ਘਰ ਆਉਂਦੇ ਹੋ ਤੁਸੀਂ ਤਾਂ ਸੇਵਾ ਕਰਦੇ ਹੋ, ਕਿੰਨੀ ਖੁਸ਼ੀ ਹੁੰਦੀ ਹੈ?
ਦੇਖੋ ਜੀ, ਮੈਂ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਫਤਿਹ। ਮੈਂ ਤੇ ਵੀਰ ਜੀ ਇਹੋ ਹੀ ਨੌਜਵਾਨ ਪੀੜ੍ਹੀ ਨੂੰ ਇਹੋ ਹੀ ਅਸਾਸਿਆ ਕਰੂੰਗਾ ਵੀ ਜੋ ਆਪਾਂ ਨੂੰ ਗੁਰੂ ਘਰ ਮਿਲਦਾ ਆਣ ਕੇ, ਆਪਾਂ ਨੂੰ ਕਿਤੇ ਨਹੀਂ ਮਿਲਦਾ। ਅਗਰ ਅਸੀਂ ਬਾਹਰ ਜਾ ਰਹੇ ਹਾਂ, ਆਪਣਾ ਟਾਈਮ ਕਰ ਰਹੇ ਹਾਂ ਵੀ ਸਾਡੇ ਬੱਚੇ ਆ, ਫਲਾਣਾ ਸਭ ਕੁਝ ਮਿਲਦਾ, ਆਪਣੇ ਕੋਲ ਇੱਕ ਹਫ਼ਤਾ ਹੁੰਦਾ। ਸਿਰਫ ਇੱਕ ਚਾਰ ਘੰਟੇ ਆਪਾਂ ਗੁਰੂ ਘਰ ਆਵਾਂਗੇ ਨਾ, ਤੇ ਸਾਨੂੰ ਚਾਰ ਘੰਟਿਆਂ ਵਿੱਚ ਆਪਾਂ ਨੂੰ ਪਤਾ ਨਹੀਂ ਕਿੰਨੇ ਸਾਲਾਂ ਦਾ ਆਪਾਂ ਨੂੰ ਜੀਵਨ ਸਫਰ ਮਿਲਦਾ ਵਾ। ਉਹਦੇ ਵਿੱਚ ਆਪਣਾ ਖਰਚਾ ਪਾਣੀ ਕੁਛ ਨਹੀਂ ਹੈ, ਇੱਕ ਗੁਰੂ ਘਰ ਦੀ ਆਪਾਂ ਨੂੰ ਆਗਿਆ ਮਿਲਦੀ ਹੈ, ਸਾਨੂੰ ਸੇਵਾ ਮਿਲਦੀ ਹੈ। ਔਰ ਕੱਲਾ ਕੱਲਾ ਜੋੜਾ ਹੀ ਇੱਕ ਸੇਵਾ ਲਾ ਕੇ ਆਪਣੇ ਛੋਟੇ ਵੀਰਾਂ ਨੂੰ ਇਹੋ ਸੇਵਾ ਕਰੀਦੀ ਹੈ, ਵੀਰੇ ਇੱਥੇ ਆਣ ਕੇ ਪੂਰੀ ਸੇਵਾ ਕਰੋ, ਸੇਵਾ ਕਰਕੇ ਆਪਣਾ ਫਲ ਸਫਲ ਕਰੋ ਔਰ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਇਹ ਤੋਂ ਵੱਡੀ ਰੀਸ ਕੋਈ ਨਹੀਂ ਹੈਗੀ, ਠੀਕ ਹੈ ਜੀ। ਬਾਕੀ ਇੰਨੀ ਇੰਨੀ ਦੂਰੋਂ ਸੰਗਤ ਚੱਲ ਕੇ ਆ ਰਹੀ ਹੈ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈਗੇ ਆ ਵੀ ਸਾਡੀ ਸੇਵਾ ਲੱਗਦੀ ਹੈ, ਅਸੀਂ ਇਹਨਾਂ ਜੋੜੇ ਆ ਪਰ ਪਰ ਕਰਦੇ ਆ ਔਰ ਆਪਣੇ ਮੱਥੇ ਨੂੰ ਲਾ ਕੇ ਘਰ ਪੂਰੀ ਸੇਵਾ ਲੈ ਕੇ ਜਾਂਦੇ ਆ।
ਜੀ, ਤਾਂ ਕਿਵੇਂ ਵੇਖਦੇ ਹੋ, ਕਿਉਂਕਿ ਜਿਸ ਤਰੀਕੇ ਦੇ ਨਾਲ ਜੋੜਾ ਘਰ ਤਾਂ ਪ੍ਰਬੰਧਕ ਕਮੇਟੀ ਵੱਲੋਂ ਵੀ ਬਣਾਏ ਗਏ ਨੇ, ਕਿ ਇੰਨੀ ਜ਼ਿਆਦਾ ਸੰਗਤ ਹੁੰਦੀ ਹੈ ਕਿ ਇੱਥੇ ਵੀ ਜੋੜਾ ਘਰ ਆਪਣੇ ਪੱਧਰ ਤੇ ਤੁਸੀਂ ਖੋਲਿਆ ਤਾਂ ਇੱਥੇ ਸੰਗਤ ਪਹੁੰਚਦੀ ਹੈ?
ਹਾਂਜੀ,
ਭਾਜੀ, ਜਿਹੜਾ ਪ੍ਰਬੰਧਕ ਕਮੇਟੀ ਵੱਲੋਂ ਜੋੜਾ ਘਰ ਆ ਨਾ, ਉਹ ਵੀ ਕਿ ਜਾਣੀ ਕਿ ਭਰ ਜਾਂਦੇ ਆ, ਤਾਂ ਕਰਕੇ ਅਸੀਂ ਇੱਥੇ ਜਿਹੜੇ ਆ ਇਹ ਜੋੜਾ ਘਰ ਟੈਂਪਰੇਰੀ ਬਣਾ ਲਈਦਾ ਵਾ ਸੰਗਤ ਜਿਆਦੀ ਜਿਆਦੀ ਕਰਕੇ।
ਤਾਂ ਕਿੰਨੇ ਕੁ ਜੋੜੇ ਜੋ ਵੱਧ ਤੋਂ ਵੱਧ ਕਿੰਨੇ ਕੁ ਜੋੜੇ ਇੱਥੇ ਜੋ ਕਪੈਸਿਟੀ ਹੈਗੀ ਆ?
ਬਾਰਾਂ ਤੇਰਾਂ ਤੇਰਾਂ ਸੌ ਜੋੜਾ ਅਸੀਂ ਜਮ੍ਹਾਂ ਕਰ ਲੈਂਦੇ ਆ।
ਪੱਚੀ ਸੌ ਪੱਚੀ ਸੌ ਤਿੰਨ ਹਜ਼ਾਰ ਸਤਾਈ।
ਪੱਚੀ ਹੁਣ ਹੁਣ ਜਗ੍ਹਾ ਵੱਧ ਗਈ, ਪੱਚੀ ਸੌ ਤਿੰਨ ਹਜ਼ਾਰ ਕਰ ਲਈਦਾ।
ਤਿੰਨ ਹਜ਼ਾਰ ਦੇ ਕਰੀਬ ਜੋ ਸੰਗਤ ਦੇ ਜੋੜੇ ਜਿਹੜੇ ਇੱਥੇ,
ਜਦੋਂ ਸ਼ੁਰੂਆਤ ਤੋਂ ਹੀ ਹੋਈ ਉਦੋਂ ਵੱਧ ਤੋਂ ਵੱਧ ਛੇ ਸੱਤ ਸੌ ਹੀ, ਅੱਜ ਦੀ ਗਿਣਤੀ ਦੇ ਵਿੱਚ ਅਸੀਂ ਤਿੰਨ ਹਜ਼ਾਰ ਦੇ ਕਰੀਬ ਚ ਅਸੀਂ ਜੋੜਾ ਲਾਇਆ ਵਾ। ਤੇ ਜਦੋਂ ਨਾ ਕਿ ਕੋਈ ਲੈ ਵੀ ਜਾਂਦਾ ਫਿਰ ਅਸੀਂ ਉਹ ਨੰਬਰ ਬੰਨ ਲੈਨੇ ਆ। ਨੰਬਰ ਬੰਨ ਕੇ ਘੱਟੋ ਘੱਟ ਸਾਨੂੰ ਪੰਜ ਛੇ ਛੇ ਹਜ਼ਾਰ ਜੋੜਾ ਵੱਜਣਾ ਪੈਂਦਾ।
ਕਿੰਨੀ ਕੁ ਮਨ ਨੂੰ ਖੁਸ਼ੀ ਹੁੰਦੀ ਹੈ?
ਆਉਣ ਵਾਲੇ ਸਮੇਂ 'ਚ ਅਸੀਂ ਇਹੋ ਗੱਲ ਕਰਾਂਗੇ ਵੀ ਸਾਡੇ ਹੋਰ ਪਲੱਸ ਹੋਵੇ, ਦਸ ਹਜ਼ਾਰ ਪਲੱਸ ਹੋਵੇ। ਅਸੀਂ ਅਸੀਂ ਹੌਲੀ ਹੌਲੀ ਜਗ੍ਹਾ ਵਧਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਸੰਗਤ ਸਾਡੀ ਵੱਧਦੀ ਜਾਵੇ, ਅਸੀਂ ਸੇਵਾ ਹੋਰ ਲੈਂਦੇ ਰਹੀਏ। ਹਾਂ।
ਤਾਂ ਕਿਵੇਂ ਵੇਖਦੇ ਹੋ ਤੁਸੀਂ ਸੇਵਾ ਨਿਭਾਉਂਦੇ ਹੋ ਤਾਂ ਕਿੰਨੀ ਕੁ ਮਨ ਨੂੰ ਖੁਸ਼ੀ ਹੁੰਦੀ ਹੈ?
ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਮਨ ਨੂੰ ਕਿ ਅਸੀਂ ਗੁਰੂ ਬਾਬਾ ਦੀਪ ਸਿੰਘ ਦੇ ਮਹਾਰਾਜ ਦੀ ਸੇਵਾ ਕਰਨ ਆਉਂਦੇ ਹਾਂ ਜੋੜੇ ਘਰ ਦੀ। ਮਈ ਦੇ ਮਹੀਨੇ ਸੇਵਾ ਚਾਲੂ ਕੀਤੀ ਸੀ, ਯਾਨੀ ਕਿ ਸਾਲ ਹੋ ਜਾਣਾ ਅਗਲੇ ਮਹੀਨੇ, ਸਾਨੂੰ ਸਾਲ ਪੂਰਾ ਹੋ ਜਾਣਾ ਅਗਲੇ ਮਹੀਨੇ। ਕਿ ਅਸੀਂ ਲੋਕਲ ਆਉਂਦੇ ਹਾਂ, ਸਾਰੇ ਸਾਡੇ ਭੈਣ ਭਰਾ ਨਾਲ ਹੁੰਦੇ ਆ। ਅਸੀਂ ਛੇ ਵਜੇ ਤੱਕ ਜੋੜੇ ਘਰ ਸੇਵਾ ਕਰੀਦੀ ਇੱਥੇ, ਅੱਠ ਵਜੇ ਤੋਂ ਲੈ ਕੇ ਛੇ ਵਜੇ ਤੱਕ। ਸਵੇਰੇ ਅੱਠ ਵਜੇ ਜੋੜੇ ਘਰ ਚਾਲੂ ਹੋ ਜਾਂਦਾ ਤੇ ਸ਼ਾਮੀ ਛੇ ਵਜੇ ਤੱਕ ਜੋੜੇ ਘਰ ਲੱਗਿਆ ਰਹਿੰਦੇ ਆ।
ਜਿਹੜੀ ਗੁਰਸਿੱਖ ਸੰਗਤ ਗੁਰੂ ਸਾਹਿਬ ਜੀ ਤੋਂ ਦੂਰ ਹੋ ਚੁੱਕੀ ਹੈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ ਆਪਣੇ ਪੱਧਰ?
ਇਹੀ ਇਹੀ ਕਹਿਣਾ ਚਾਹੁੰਦੇ ਹਾਂ ਕਿ ਬਾਬਾ ਦੀਪ ਸਿੰਘ ਦੇ ਦਰ ਤੇ ਹਰ ਇੱਕ ਝੋਲੀ ਭਰੀ ਜਾਂਦੀ ਏ। ਇੱਥੇ ਕੋਈ ਇਹ ਸਵਾਲ ਨਹੀਂ ਹੈਗਾ ਕਿ ਸਿੱਖ ਹੈ ਜਾਂ ਹਿੰਦੂ ਹੈ, ਇਹ ਹਰ ਧਰਮ ਦਾ ਬੰਦਾ ਬਾਬਾ ਦੀਪ ਸਿੰਘ ਦੇ ਦਰ ਤੇ ਆਉਂਦਾ। ਇਹ ਐਤਵਾਰ ਵੀ ਅੱਗੇ ਪਿੱਛੇ ਵੀ ਰੌਣਕ ਬਹੁਤ ਹੁੰਦੀ ਹੈ ਇੱਥੇ।
ਇੱਥੇ ਇੱਥੇ ਆਉਣਾ ਚਾਹੀਦਾ ਬਾਬਾ ਦੀਪ ਸਿੰਘ ਦੇ ਕੋਲ, ਜੋ ਮੰਗੀਏ ਨਾ ਉਹ ਮੁਰਾਦਾਂ ਪੂਰੀਆਂ ਹੁੰਦੀਆਂ ਬਾਬਾ ਦੀਪ ਸਿੰਘ ਦੇ ਦਰ ਤੋਂ। ਵਾਹਿਗੁਰੂ।
ਜੀ।
ਜੀਰੇ ਤੋਂ।
ਤਾਂ ਬਿਲਕੁਲ ਨੌਜਵਾਨ ਜਿਹੜੇ ਨੇ ਜੀਰੇ ਤੋਂ ਵੀ ਇੱਥੇ ਵਿਸ਼ੇਸ਼ ਤੌਰ ਦੇ ਉੱਤੇ ਪਹੁੰਚਦੇ ਨੇ। ਤਾਂ ਕਿਵੇਂ ਵੇਖਦੇ ਹੋ ਵੀਰ ਜੀ, ਹਰ ਐਤਵਾਰ ਤੁਸੀਂ ਇੱਥੇ ਆਉਂਦੇ ਹੋ ਸ਼ਨੀ ਐਤਵਾਰ?
ਬਿਲਕੁਲ ਵੀਰ ਜੀ, ਹਰ ਐਤਵਾਰ ਆਈਦਾ ਬਾਬੇ ਦੀ ਕਿਰਪਾ ਨਾਲ ਜੀ। ਬਹੁਤ ਜ਼ਿਆਦਾ ਆਨੰਦ ਪ੍ਰਾਪਤ ਹੁੰਦਾ ਜੀ ਇੱਥੇ ਆ ਕੇ ਸੇਵਾ ਕਰਕੇ। ਮੈਂ ਤਾਂ ਕਹਿੰਦਾ ਜੀ ਵੱਧ ਤੋਂ ਵੱਧ ਸੰਗਤ ਇੱਥੇ ਆਵੇ ਤੇ ਸੇਵਾ ਕਰੇ ਜੀ।
ਤਾਂ
ਬੜਾ ਕੁਝ ਮਿਲਦਾ ਜੀ।
ਬਹੁਤ ਕੁ-
ਕਿਵੇਂ ਜੋ ਮਨ ਦੇ ਵਿੱਚ ਕਿਵੇਂ ਆਇਆ ਕਿ ਇੱਥੇ ਜਾਣਾ ਚਾਹੀਦਾ ਗੁਰੂ ਘਰ ਐਤਵਾਰ ਦੇ ਐਤਵਾਰ?
ਅਸੀਂ ਜੀ ਪਿਛਲੀ ਅਗਸਤ ਤੋਂ ਆਉਣੇ ਪਏ ਆ ਜੀ, ਤਕਰੀਬਨ ਇਸ ਅਗਸਤ ਦੇ ਵਿੱਚ ਇੱਕ ਸਾਲ ਹੋ ਜਾਣਾ ਬਾਬੇ ਦੀ ਕਿਰਪਾ ਨਾਲ। ਤਕਰੀਬਨ ਹੀ ਹਰ ਐਤਵਾਰ ਆਈਦਾ ਜੀ ਬਾਬੇ ਦੀ ਕਿਰਪਾ ਨਾਲ।
ਕਿਵੇਂ ਬਾਬਾ ਜੀ ਵੱਲ ਕਿਵੇਂ ਲੱਗਿਆ ਕਿ ਜਦੋਂ ਜਾਣਾ ਚਾਹੀਦਾ ਗੁਰੂ ਘਰ ਨੂੰ, ਕਿਉਂਕਿ ਅਕਸਰ ਨੌਜਵਾਨ ਪੀੜ੍ਹੀ ਆ ਗੁਰੂ ਘਰ ਬਹੁਤ ਘੱਟ ਆਉਂਦੀ ਆ, ਨਤਮਸਤਕ ਹੁੰਦੀ ਆ, ਤੁਸੀਂ ਆਉਂਦੇ ਹੋ, ਕੀ ਕਹਿਣਾ ਚਾਹੋਗੇ?
ਅਸੀਂ ਜੀ ਆਪਦੇ ਪਿੰਡ ਤੋਂ ਸੱਤ ਅੱਠ ਮੁੰਡੇ ਆਉਣੇ ਆ ਜੀ ਹਰ ਐਤਵਾਰ ਹੀ, ਤੇ ਰੁਟੀਨ ਹੀ ਬਣ ਗਿਆ ਜੀ ਬਾਬੇ ਦੀ ਕਿਰਪਾ ਨਾਲ, ਆਈਦਾ ਹੀ ਆਈਦਾ ਆ ਜੀ। ਹਰ ਸੰਡੇ ਪੱਕਾ ਰੱਖਿਆ ਹੋਇਆ ਜੀ ਸੰਡੇ ਆਉਣਾ। ਨਹੀਂ ਜੀ, ਘਰ ਵੀ ਲੱਗਦਾ, ਪਰ ਇੱਥੇ ਹੁਣ ਮਨ ਨੂੰ ਹੁੰਦਾ ਰਹਿੰਦਾ ਹੈ ਜੀ ਆਈਏ ਗੁਰੂ ਘਰੇ, ਵੀ ਹਰ ਐਤਵਾਰ ਆਈਏ, ਚੁਪਹਿਰਾ ਸਾਹਿਬ ਤੇ ਜਾਣਾ ਹੈ ਜੀ, ਸੇਵਾ ਕਰਨੀ ਹੈ ਜੋੜਾ ਘਰ ਦੀ। ਸਾਨੂੰ ਹੁੰਦਾ ਹੈ ਕਿ ਹਰ ਐਤਵਾਰ ਜਾਈਏ ਤੇ ਜਾ ਕੇ ਵੱਧ ਚੜ੍ਹ ਕੇ ਸੇਵਾ ਕਰੀਏ।
ਇੱਕ ਮੈਂ ਤੁਹਾਨੂੰ ਗੱਲ ਦੱਸਣ ਲੱਗਾ ਵਾਂ ਵੀ ਇੱਕ ਤੁਸੀਂ ਛੋਟੀ ਜਿਹੀ ਗੱਲ ਨੋਟ ਕਰਿਓ, ਅਗਰ ਆਪਾਂ ਹਰ ਹਫਤੇ ਡਿਊਟੀ ਜਾ ਰਹੇ ਹਾਂ, ਇਹ ਵੀ ਸਾਡੀ ਡਿਊਟੀ ਬਣ ਗਈ ਆ, ਸਾਡੇ ਆਟੋਮੈਟਿਕ ਹੀ ਪੈਰ ਤੇ ਚੱਲ ਪੈਂਦੇ ਨੇ ਵੀ ਅਸੀਂ ਉੱਥੇ ਜਾਣਾ ਹੀ ਜਾਣਾ। ਸਾਨੂੰ ਇਹ ਨਹੀਂ ਹੁੰਦਾ ਵੀ ਸਾਡੇ ਘਰ ਬੱਚੇ ਬੈਠੇ ਆ ਸਾਡੇ, ਉਹ ਅਸੀਂ ਇੱਧਰ ਜਾਣਾ, ਅਸੀਂ ਫਲਾਣ ਕਰਨਾ, ਸਾਡੇ ਦੋਸਤ ਇਕੱਠੇ ਹੋਏ ਆ, ਸਾਨੂੰ ਇਹ ਸਭ ਕੁਝ ਭੁੱਲ ਜਾਂਦਾ। ਅਸੀਂ ਆਪਣੇ ਆਪ ਪੈਰ ਤੇ ਚੱਲਣਾ ਪੈਂਦਾ, ਸਾਨੂੰ ਕਾਹਲੀ ਪੈਣ ਲੱਗ ਪੈਂਦੀ ਮਨ ਦੇ ਵਿੱਚ ਵੀ ਅਸੀਂ ਇੱਧਰ ਜਾਣਾ ਦਵਾ ਦਵਾ, ਸਾਨੂੰ ਸੰਗਤ ਉਡੀਕਣ ਡਈ ਹੈ। ਇਸ ਕਰਕੇ ਬਹੁਤ ਬਹੁਤ ਤੁਹਾਡਾ ਧੰਨਵਾਦ ਹੈਗਾ ਵਾ, ਤੁਸੀਂ ਸਾਡੀ ਸੇਵਾ ਕੀਤੀ ਆ, ਬਹੁਤ ਬਹੁਤ ਤੁਹਾਡਾ ਧੰਨਵਾਦ।
ਉਹ ਸੰਗਤ ਨੂੰ ਅਸੀਂ ਸੀ ਮੈਸੇਜ ਕਰ ਦਿੰਦੇ ਆ ਵੀ ਜਿਹੜਾ ਕੋਈ ਬੰਦਾ ਨਹੀਂ ਆਉਂਦਾ ਵੱਖਰੀ ਗੱਲ, ਮੈਸੇਜ ਕਰ ਦਿੰਦੇ ਆ ਫਿਰ ਸੰਗਤੋਂ ਤੁਸੀਂ ਨਹੀਂ ਆ ਸਕਦੇ ਤੇ ਕੋਈ ਗੱਲ ਨਹੀਂ, ਅਗਲੇ ਦਿਨ ਫਿਰ ਉਹ ਅਗਲੇ ਮੈਸੇਜ ਤੇ ਫਿਰ ਆ ਜਾਂਦੇ ਨੇ, ਆਂਦੇ ਵੀ ਸਾਨੂੰ ਆਹ ਪ੍ਰੋਬਲਮ ਹੀ ਬਣੀ, ਬਾਕੀ ਆ ਜਾਂਦੇ ਨੇ ਸਾਰੀ ਤਕਰੀਬਨ ਸਾਰੀ ਦੁਨੀਆ।
ਵਾਹਿਗੁਰੂ ਜੀ।
ਹਾਂ।
ਬਿਲਕੁਲ, ਜਿਵੇਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਕਿ ਲੱਖਾਂ ਦੀ ਤਾਦਾਦ ਦੇ ਉੱਤੇ ਸੰਗਤ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਪਹੁੰਚਦੀ ਹੈ ਚੁਪਹਿਰਾ ਸਾਹਿਬ ਦੇ ਉੱਤੇ, ਤਾਂ ਤੁਸੀਂ ਵੇਖਿਆ ਕਿ ਨੌਜਵਾਨ ਜੀਰੇ ਤੋਂ, ਤਾਂ ਉੱਥੇ ਹੀ ਜਿਹੜੇ ਬਜ਼ੁਰਗ ਨੇ ਬਟਾਲੇ ਤੋਂ, ਹਰ ਐਤਵਾਰ ਜੋ ਇੱਥੇ ਪਹੁੰਚਦੇ ਨੇ, ਗੁਰੂ ਘਰ ਵਿਖੇ ਪਹੁੰਚਦੇ ਨੇ ਤੇ ਇੱਥੇ ਪਹੁੰਚ ਕੇ ਜਿਹੜੇ ਆ ਸੇਵਾ ਦਿਲੀ ਜੋ ਸੇਵਾ ਭਾਵ ਇੱਥੇ ਕਰਦੇ ਨੇ, ਤਾਂ ਆਪਣੇ ਆਪ ਨੂੰ ਬਹੁਤ ਵਡਭਾਗੀ ਜੋ ਇੱਥੇ ਆ ਕੇ ਮਹਿਸੂਸ ਕਰਦੇ ਨੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਲਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।